ਨਾਂ ਤੇ ਇਤਰਾਜ਼ ਹੋ ਗਿਆ। ਇਹ ਕੋਈ ਗੱਲ ਨਹੀਂ ਕਿ ਪੰਜਾਬ ਵਾਲੇ ਨੇ ਪੰਜਾਬ 'ਚ ਨਾਂ ਕੋਈ ਮਾੜਾ ਨਹੀਂ ਰੱਖ ਦਿੱਤਾ ਸੀ, ਲੋਕਾਂ ਦਾ ਹੀ ਨਾਂ ਰੱਖਿਆ ਗਿਆ। ਪਹਿਲਾਂ ਕਿਹੜਾ ਸਕੀਮਾਂ ਨਹੀਂ ਭਾਈ, ਕਨ੍ਹਈਆ ਸਕੀਮ, ਫਲਾਨੀ ਸਕੀਮ, ਸਰਕਾਰਾਂ ਸਕੀਮ ਦਾ ਨਾਂ ਰੱਖਦੇ ਹੁੰਦੇ। ਤੋ ਇਸ ਗੱਲ ਦਾ ਇਤਰਾਜ਼ ਨਹੀਂ, ਸਾਡਾ ਹੱਕ ਹੈ ਯਾਰ, ਉਹਦੇ 'ਚ ਤਾਂ ਕੋਈ ਨਹੀਂ। ਉਹ ਕਿਉਂ ਪੈਸਾ ਰੋਕਣ ਸਾਡਾ ਪੰਜਾਬ ਦਾ? ਪੰਜਾਬ ਦੇ ਲੋਕ ਹੋ ਤੁਸੀਂ, ਆਪਾਂ ਪੰਜਾਬ ਨੇ ਇਸ ਦੇਸ਼ ਵਾਸਤੇ ਬਹੁਤ ਕੁਝ ਕੀਤਾ, ਦੇਸ਼ ਦੀ ਆਜ਼ਾਦੀ ਲਈ ਵੱਡਾ ਯੋਗਦਾਨ ਪਾਇਆ। ਸਾਡੀ 80% ਤੋਂ ਵੱਧ ਕਹਿੰਦੇ ਕੁਰਬਾਨੀਆਂ, ਜਦੋਂ ਆਪ ਰਿਕਾਰਡ ਦੱਸਦਾ ਇਹਨਾਂ ਦਾ। ਸਾਡੇ ਵੱਡ ਵਡੇਰਿਆਂ ਨੇ ਫਾਂਸੀਆਂ ਵੀ ਝੂਟ ਲਈਆਂ, ਸਾਡੀਆਂ ਜਾਇਦਾਦਾਂ ਵੀ ਤਬਾਹ ਕਰ ਲਈਆਂ, ਕੁਰਕ ਵੀ ਕਰਾ ਲਈਆਂ ਔਰ ਉਸ ਤੋਂ ਬਾਅਦ ਜੇਲ੍ਹਾਂ ਵੀ ਕੱਟ ਲਈਆਂ। ਫਿਰ ਜਾ ਕੇ ਦੇਸ਼ ਆਜ਼ਾਦ ਹੋ ਗਿਆ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਅਸੀਂ ਰਾਖੀ ਵੀ ਕਰਦੇ ਹਾਂ, ਸਰਹੱਦਾਂ ਤੇ ਸਾਡੇ ਨੌਜਵਾਨ ਖੜੇ। ਇਹ ਦੇਸ਼ ਭੁੱਖਾ ਮਰ ਰਿਹਾ ਸੀ, ਅਸੀਂ ਉਹਦੇ ਵਿੱਚ ਪੂਲ 'ਚ ਵੱਧ ਤੋਂ ਵੱਧ ਅਨਾਜ ਪਾਉਣੇ ਆ। ਪੰਜਾਬ ਦਾ ਤਾਂ ਹੱਕ ਵੱਧ ਬਣਦਾ।
ਸਰ, ਬੀਜੇਪੀ ਕਹਿ ਰਹੀ ਹੈ ਕਿ ਜਿਹੜਾ ਜਿਹੜਾ ਪੈਸਾ ਆ ਰਿਹਾ ਸੀਗਾ, ਜਿਹੜੀ ਸਕੀਮ ਦੇ ਵਿੱਚ, ਚਲੋ ਤੁਸੀਂ ਨਾਮ ਚੇਂਜ ਕਰ ਲਿਆ, ਲੇਕਿਨ ਅ ਗੁੱਡ ਪਰਸੈਂਟੇਜ, ਕਾਫੀ ਵੱਡੀ ਪਰਸੈਂਟੇਜ ਜਿਹੜੀ ਕਿ ਐਡ ਦੇ ਉੱਤੇ ਖਰਚ ਹੋ ਰਹੀ ਹੈ, ਉਹਨਾਂ ਦਾ ਇਹ ਕਹਿਣਾ ਐਡ ਦਾ ਕਿੰਨਾ ਪਰਸੈਂਟ ਖਰਚ ਹੋ
ਖੁੱਡੀਆਂ ਸਾਹਿਬ, ਖੁੱਡੀਆਂ ਸਾਹਿਬ,
ਵੈਸੇ ਦੇਖੋ, ਉਹਨਾਂ ਦਾ ਕਹਿਣਾ ਤੁਸੀਂ ਸਹੀ ਗਿਣੀ ਜਾਓਗੇ, ਅਸੀਂ ਕਹਿੰਦੇ ਵੀ ਨਹੀਂ।
ਰਿਹਾ?
ਇਹ ਕਹਿਣਾ ਪਹਿਲਾਂ ਵੀ ਜਿਹੜੀ ਪਬਲਿਕ ਰਿਲੇਸ਼ਨ ਸਾਰੀਆਂ ਸਰਕਾਰਾਂ ਦੀ, ਚਾਹੇ ਚੰਨੀ ਸਾਹਿਬ ਸੀ, ਚਾਹੇ ਕੈਪਟਨ ਸਾਹਿਬ ਸੀ, ਚਾਹੇ ਉਸਨੂੰ ਬਾਹਰੋਂ ਕੁਝ ਹੋਣਾ ਪਬਲਿਕ ਰਿਲੇਸ਼ਨ ਦਾ ਸਿਸਟਮ, ਤੋਂ ਇਸ ਦੇ ਬਾਰੇ ਐਵੇਂ ਉਹਨਾਂ ਨੇ ਜੇ ਉਹਦੇ ਤੇ ਕਹਿ ਦਿੰਦੇ ਵੀ ਇਹ ਨਹੀਂ, ਸਾਡੇ ਨਾਲ ਇਹ ਹੋਇਆ। ਜਿਹੜਾ ਸਾਡਾ ਪੈਸਾ 5700 ਕਰੋੜ ਰੁਪਈਆ ਲਾਇਆ, ਉਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਕਿਸੇ ਪਾਸੇ ਹੋਰ ਵਰਤੋਂ ਕਰਤੀ। ਉਹ ਕਹਿੰਦੇ ਇਹ ਨਹੀਂ ਹੋਣੀ ਚਾਹੀਦੀ, ਤਾਂ ਲਿਖ ਕੇ ਵੀ ਹਾਂ ਕਿਸਾਨਾਂ ਵਾਸਤੇ ਹੋਊ, ਮੰਡੀਆਂ ਵਾਸਤੇ ਹੋਊ, ਸੜਕਾਂ ਵਾਸਤੇ ਹੋਊ, ਤਾਂ ਲਿਖ ਕੇ ਵੀ ਦੇ ਦਿੱਤੀ।
ਸਰ, ਤੁਸੀਂ
ਜਸਪਿੰਦਰ,
ਖੁੱਡੀਆਂ ਸਾਹਿਬ,
ਕਿਹਦੇ ਨਾਲ ਮੰਨਦੇ ਹੋ ਸਰ? ਤੁਹਾਡਾ ਮੇਨ ਮੁਕਾਬਲਾ ਅਕਾਲੀ ਦਲ, ਕਾਂਗਰਸ, ਬੀਜੇਪੀ?
ਮੇਰਾ ਜਸਪਿੰਦਰ ਸਵਾਲ ਤੁਹਾਨੂੰ ਹੈ ਵੀ ਤੁਸੀਂ ਹੁਣ ਆਮ ਆਦਮੀ ਪਾਰਟੀ ਚ ਆਏ ਹੋ, ਬਹੁਤ ਪਹਿਲਾਂ ਗਰਾਊਂਡ ਤਿਆਰ ਹੋ ਗਿਆ ਸੀ, ਲੱਗਦਾ ਨਹੀਂ ਵੀ ਦੇਰੀ ਹੋ ਗਈ ਹੈ?
ਕਿਸ ਤਰ੍ਹਾਂ ਲੱਗਦਾ ਤੁਹਾਨੂੰ ਮੇਨ ਮੁਕਾਬਲਾ ਤੁਹਾਡਾ ਹੋਏਗਾ ਜੀ?
ਮੇਰੀ ਬੇਨਤੀ ਸੁਣੋ, ਜਿੰਨੇ ਵੀ ਲੋਕ ਇਲੈਕਸ਼ਨ ਲੜਦੇ ਆ ਬਹੁਤ ਸਤਿਕਾਰਯੋਗ ਹੈ।
ਯਾਰ ਕਹਿੰਦੀ ਯਾਰ ਦੱਸ।
ਇਲੈਕਸ਼ਨ ਲੜਨ ਵਾਸਤੇ ਜੇ ਕੋਈ ਆਇਆ, ਉਮੀਦ ਰੱਖ ਕੇ ਆਉਂਦਾ, ਭਲਾ ਬੀਬੀ ਹਰਸਿਮਰਤ ਹੈ, ਬੀਬੀ ਪਰਮਪਾਲ ਕੌਰ ਹੈ, ਸਰਦਾਰ ਜੀਤ ਮਹਿੰਦਰ ਸਿੰਘ ਹੈ, ਲੱਖਾ ਸਿਧਾਣਾ, ਜੋ ਵੀ ਹੈ, ਉਹਨਾਂ ਨੂੰ ਮੁਬਾਰਕ ਹੈ। ਹਰ ਇੱਕ ਆਪਣੀ ਗੱਲ ਕਰਦਾ ਹੈ, ਲੋਕਾਂ ਨੇ ਵੱਡਾ ਫੈਸਲਾ ਆਪ ਕਰਨਾ ਹੈ। ਮੈਂ ਜਨਤਾ ਦੇ ਬਸ ਬਹੁਤ
ਖੁੱਡੀਆਂ ਸਾਹਿਬ, ਲਾਸਟ ਸਵਾਲ ਜੀ।
ਸਰ, ਜਸਪਿੰਦਰ ਨੂੰ ਸਵਾਲ ਹੈ ਜੀ, ਜਸਪਿੰਦਰ ਪਾਰਟੀ ਚ ਆਏ ਨੇ।
ਇਲੈਕਸ਼ਨ ਕਮਿਸ਼ਨ ਜਿਹੜਾ ਹੈ, ਇਲੈਕਸ਼ਨ ਕਮਿਸ਼ਨ ਜਿਹੜਾ ਹੈ ਜੀ, ਤੁਸੀਂ ਲੱਗਦਾ ਫੇਅਰ ਪਲੇ ਕਰ ਰਿਹਾ ਹੈਗਾ? ਜਿਹੜੀ first and second round polling ਸੀ, 63% ਕਹੀ ਜੀ, 6 ਦਿਨਾਂ ਬਾਅਦ ਕਹਿ ਰਹੇ ਜੀ 63 ਨਹੀਂ, ਸਾਡੇ ਤੋਂ ਗਲਤੀ ਹੋ ਗਈ, 6% ਵੱਧ ਹੋ ਗਈ ਹੈ, 69% ਹੋ ਗਈ ਹੈ। ਇਹਨੂੰ ਤੁਸੀਂ ਕਿਸ ਰੂਪ ਚ ਦੇਖਦੇ ਹੋ?
ਇਲੈਕਸ਼ਨ ਕਮਿਸ਼ਨ ਨੇ ਤਾਂ ਦੇਖੋ, ਸਾਡੇ ਜਿਹੜੀਆਂ ਦੂਸਰੀਆਂ ਸਰਕਾਰਾਂ ਉਹਨਾਂ ਦੇ ਜਿਹੜੀਆਂ ਉਹਨਾਂ ਨੂੰ ਲੱਗਦੀਆਂ ਵਿਰੋਧ ਵਿੱਚ ਆ, ਉਹਨਾਂ ਨੂੰ ਖਰਾਬ ਕਰਨ ਵਾਸਤੇ ਪਹਿਲਾਂ ਤਾਂ ਇਲੈਕਸ਼ਨ ਸਾਡਾ ਹੀ ਬੜਾ ਲੰਮਾ ਕੀਤਾ, ਲੰਮਾ ਕੋਡ ਲਾ ਕੇ ਵੀ ਸਾਰੇ ਕੰਮ ਰੁਕ ਜਾਂਦੇ ਆ। ਸਾਨੂੰ 2 ਮਹੀਨਿਆਂ ਵਾਸਤੇ ਬੰਨ੍ਹ ਕੇ ਪਾ ਲਿਆ ਇਲੈਕਸ਼ਨ 13-14 ਦਿਨ। ਬਸ ਜੀ, ਹੁਣ ਬਹੁਤ ਲੰਬੀ ਹੋ ਗਈ।
ਸਰ, ਜਸਪਿੰਦਰ ਨੂੰ 2 ਮਿੰਟ ਦੇ ਸਰ ਬੋਲਣ। ਸਰ, ਇਹ ਪਾਰਟੀ ਚ ਆਏ ਨੇ, 2 ਮਿੰਟ ਪਲੀਜ਼ ਤੁਸੀਂ ਦੱਸ, ਲੱਗਦਾ ਨਹੀਂ ਵੀ ਬਹੁਤ ਦੇਰ ਹੋ ਗਈ, ਇੱਧਰ ਗਰਾਊਂਡ ਪਹਿਲਾਂ ਹੀ ਤਿਆਰ ਹੋ ਗਿਆ ਸੀਗਾ?
ਹਾਂ, ਇਹ ਗੱਲ।
ਪਹਿਲਾਂ ਤਾਂ ਸਭ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ, ਜੀ ਆਇਆਂ ਨੂੰ।
ਕੋਈ ਸਵਾਲ ਆ?
ਮੈਂ ਇਹ ਕਹਿ ਰਿਹਾ ਵੀ ਬਹੁਤ ਪਹਿਲਾਂ ਗਰਾਊਂਡ ਤਿਆਰ ਹੋ ਗਿਆ ਸੀ, ਦੇਰ ਹੋ ਗਈ ਇੱਧਰ ਆਉਂਦੇ ਆਉਂਦੇ, ਕੀ ਕਾਰਨ ਰਹੇ ਜੀ?
ਨਹੀਂ, ਐਸੀ ਗੱਲ ਨਹੀਂ। ਦੇਖੋ, ਹਾਲਾਤ ਬਣਦੇ ਹੁੰਦੇ ਨੇ। ਹਰ ਬੰਦੇ ਦੀ ਆਪੋ ਆਪਣੀ ਸਿਆਸਤ ਆ, ਆਪੋ ਆਪਣਾ ਨਜ਼ਰੀਆ ਕਰਨ ਦਾ। ਜੋ ਮੇਰਾ ਗਾ, ਮੈਂ ਨੌਜਵਾਨਾਂ ਨਾਲ, ਯੂਥ ਨਾਲ, ਥੋੜ੍ਹਾ ਜਿਹਾ ਮਾਨਸਾ ਦੇ ਲੋਕਾਂ ਦਾ ਉੱਥੇ ਹੀ ਲੱਗਿਆ ਹੋਇਆ ਲਗਾਤਾਰ, ਕਿਉਂਕਿ ਮੇਰਾ ਪਰਿਵਾਰ ਦਾ ਜਿਹੜਾ ਪਿਛੋਕੜ ਆ 90 ਸਾਲ ਤੋਂ ਕਾਂਗਰਸ ਨਾਲ ਜੁੜਿਆ ਹੋਇਆ। ਤੇ ਜੇ ਆਪਾਂ ਕਹਿ ਲਈਏ ਚੌਥੀ ਪੀੜ੍ਹੀ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਅੱਜ ਮੈਂ ਰਾਹੁਲ ਗਾਂਧੀ ਦੇ ਨਾਲ ਤੁਰਿਆ ਉਸ ਪਾਰਟੀ 'ਚ। ਪੜਦਾਦਾ ਜੀ, ਦਾਦਾ ਜੀ, ਤਾਇਆ ਜੀ, ਅੱਜ ਮੈਂ ਕੰਮ ਕਰ ਰਿਹਾ ਸੀਗਾ। ਹਾਲਾਤ ਇਹ ਬਣੇ ਨੇ ਕਿ ਉੱਥੇ ਚਾਰ ਪੀੜ੍ਹੀਆਂ 90 ਸਾਲ ਲੜਾਈ ਲੜ ਕੇ ਵੀ ਮੈਂ ਲੋਕਾਂ ਦਾ ਕੁਛ ਸਵਾਰ ਨਹੀਂ ਸਕਿਆ, ਉਹਨਾਂ ਦੀ ਲੜਾਈ ਨਹੀਂ ਲੜ ਸਕਿਆ ਜਿਵੇਂ ਮੈਨੂੰ ਲੜਨੀ ਚਾਹੀਦੀ ਸੀ। ਚਾਹੇ ਉਹਦੇ ਹਾਲਾਤ ਇਹ ਬਣੇ ਹੋਣ ਕਿ ਕਿਸੇ ਕਾਰਨ ਕਰਕੇ ਮੈਨੂੰ ਵੱਡੀ ਲੀਡਰਸ਼ਿਪ ਨੇ ਦੂਰ ਰੱਖਿਆ। ਸੋ ਜਿਹੜਾ 2 ਸਾਲ ਪਹਿਲਾਂ ਵੀ ਬੜਾ ਮੈਨੂੰ ਕਿਹਾ ਗਿਆ ਕਿ ਤੁਹਾਨੂੰ ਆਮ ਆਦਮੀ ਪਾਰਟੀ ਜੁਆਇਨ ਕਰਨਾ ਚਾਹੀਦਾ, ਜਿਹੜਾ ਤੁਸੀਂ ਸਵਾਲ ਕਰਿਆ, ਮੈਂ ਸਮਝਦਾ ਤੁਸੀਂ ਕਿੱਥੋਂ ਕਰਿਆ, ਪਰ ਕਿਤੇ ਨਾ ਕਿਤੇ ਜਦੋਂ ਆਪਾਂ ਜੁੜੇ ਹੁੰਦੇ ਹਾਂ ਪਰਿਵਾਰਕ ਤੌਰ ਤੇ, ਕਿਸ ਦਾ ਦਿਲ ਨਹੀਂ ਕਰਦਾ ਆਪਦਾ ਘਰ ਛੱਡਣ ਨੂੰ। ਅਗਲਾ ਕਹਿੰਦਾ ਨਹੀਂ ਯਾਰ ਬੈਠੇ ਹਾਂ। ਜੇ ਆਪਾਂ ਗੱਲ ਕਰੀਏ ਇਸ ਮੰਤਰੀ ਸਾਹਿਬ ਦੀ, ਇਹ ਵੀ ਟਕਸਾਲੀ ਕਾਂਗਰਸੀ ਸੀਗੇ, ਪਰ ਇੱਕ ਮੋੜ ਐਸਾ ਆ ਜਾਂਦਾ ਬੰਦੇ ਦਾ ਕਿ ਜਦੋਂ ਵੇਖਦਾ ਕਿ ਯਾਰ ਜਿਨ੍ਹਾਂ ਲਈ ਮੈਂ ਲੜਾਈ ਲੜਦਾ, ਜਿਨ੍ਹਾਂ ਲਈ ਮੈਂ ਘਰ ਛੱਡਦਾ, ਪਰਿਵਾਰ ਛੱਡਦਾ, ਦਾਅ 'ਤੇ ਲਾਈ ਫਿਰਦਾ ਸਾਰਾ ਕੁਛ, ਉਹਨਾਂ ਦਾ ਯਾਦ ਹੀ ਕੁਛ ਨਹੀਂ। ਇੱਕ ਉਹ ਪਾਰਟੀ ਆ ਜਿਹਦੇ ਲਈ ਕੀਤਾ ਕੱਖ ਨਹੀਂ, ਉਹ ਕਹਿੰਦੇ ਨੇ ਕਿ ਸਾਡੀ ਸੋਚ ਤੇ ਕੰਮ ਕਰੋ, ਸਾਡੇ ਨਾਲ ਕੰਮ ਕਰੋ, ਜਿਹੜਾ ਕੁਛ ਤੁਸੀਂ ਚਾਹੁੰਦੇ ਹੋ, ਤੁਸੀਂ ਲੋਕਾਂ ਦੇ ਹਿੱਤਾਂ ਦੇ ਕੰਮ ਸਵਾਰਨਾ ਚਾਹੁੰਦੇ ਹੋ, ਤੁਸੀਂ ਨੌਜਵਾਨਾਂ ਲਈ ਕੁਛ ਕਰਨਾ ਚਾਹੁੰਦੇ ਹੋ, ਤੁਸੀਂ ਹਲਕੇ ਲਈ ਕੁਛ ਕਰਨਾ ਚਾਹੁੰਦੇ ਹੋ, ਅਸੀਂ ਤੁਹਾਨੂੰ ਮੌਕਾ ਦਿੰਦੇ ਹਾਂ, ਤੁਹਾਨੂੰ ਗਰਾਊਂਡ ਦਿੰਦੇ ਹਾਂ, ਆਓ ਕੰਮ ਕਰੋ ਤੇ ਆਪਣੇ ਸੁਪਨੇ ਪੂਰੇ ਕਰੋ। ਸੇਮ ਮੇਰੀ ਕਹਾਣੀ ਹੈ। ਸੀਐਮ ਸਾਹਿਬ ਨੇ ਮੈਨੂੰ ਬੁਲਾਇਆ, ਮੈਨੂੰ ਕਿਹਾ ਕਿ ਬਹੁਤ ਟਾਈਮ ਹੋ ਗਿਆ ਘਰ ਫੂਕੀ ਜਾਣਾ, ਕਿਸੇ ਨੇ ਤੈਨੂੰ ਕੱਖ ਨਹੀਂ ਦੇਣਾ, ਇੱਕ ਵਾਰ ਮੇਰੀ ਸੋਚ ਤੇ, ਸਾਡੀ ਪਾਰਟੀ ਦੀ ਸੋਚ ਤੇ ਕੰਮ ਕਰਕੇ ਵੇਖ, ਤੈਨੂੰ ਰਿਜ਼ਲਟ ਬਹੁਤ ਜਲਦ ਮਿਲੂਗਾ। ਸੋ ਲੋਕਾਂ ਦੀ ਗੱਲ ਆ, ਜਦੋਂ ਆਪਾਂ ਲੋਕਾਂ ਦਾ ਕੁਛ ਸਵਾਰਨਾ ਤਾਂ ਆਪ ਦਾ ਐਟੀਟਿਊਡ ਆਪ ਦਾ ਛੱਡਣਾ ਪੈਂਦਾ। ਸੋ ਅਸੀਂ ਆਪ ਦਾ ਐਟੀਟਿਊਡ ਛੱਡ ਕੇ ਲੋਕਾਂ ਲਈ ਪਿਛਲੀ ਕਤਾਰ ਦੇ ਵਿੱਚ ਖੜ੍ਹ ਗਏ ਆ ਕੇ ਜਿਵੇਂ ਜਿਵੇਂ ਪਾਰਟੀ ਸੀਐਮ ਸਾਹਿਬ ਹੁਕਮ ਕਰਨਗੇ, ਅਸੀਂ ਉਵੇਂ ਉਵੇਂ ਕੰਮ ਕਰਾਂਗੇ। ਸਾਡੇ ਸਮਾਜ ਦਾ, ਸਾਡੇ ਹਲਕੇ ਦਾ, ਆਉਣ ਵਾਲੇ ਨੌਜਵਾਨਾਂ ਦਾ ਭਵਿੱਖ।